ਲੰਮੇ ਸਮੇਂ ਵਾਸਤੇ Investing ਕਰਨ ਦੇ ਲਈ ਇੱਕ ਬਹੁਤ ਵਧੀਆ ਤਰੀਕਾ ਜਿਹਦੇ ਵਿੱਚ ਸਟਾਕ Double ਹੋ ਜਾਂਦਾ ਹੈ ਤੇ ਬਹੁਤ ਘੱਟ ਸਮੇਂ ਦੇ ਵਿੱਚ ਵਿੱਚ ਇੱਕ ਸਾਲ ਡੇਢ ਸਾਲ ਦੇ ਵਿੱਚ ਵਿੱਚ ਸਟਾਕ Double ਹੋ ਜਾਂਦਾ ਹੈ। ਇੱਥੇ ਆਪਾਂ Double ਪ੍ਰੋਫਿਟ ਦੀ ਗੱਲ ਨਹੀਂ ਕਰਨ ਦੇ, ਪ੍ਰੋਫਿਟ ਤਾਂ ਤੁਸੀਂ ਲਾ ਲਓ ਕਿ ਬਹੁਤ ਜ਼ਿਆਦਾ ਹੋ ਜਾਊਗਾ, Double ਤੋਂ ਵੀ ਜ਼ਿਆਦਾ ਹੋ ਜਾਊਗਾ ਇਹਦੇ ਵਿੱਚ। ਤੇ ਆਪਾਂ ਸਟਾਕ ਦੇ Double ਹੋਣ ਦੀ ਗੱਲ ਕਰਨ ਦੇ ਹਾਂ, ਕਿਉਂਕਿ Investing ਆਪਾਂ ਕਿਉਂ ਕਰਦੇ ਹਾਂ ਕਿ ਸਟਾਕ ਆਪਣਾ Double ਹੋ ਜੇ, ਜਿੰਨਾ ਉਹਦਾ ਪ੍ਰਾਈਸ ਚੱਲਣ ਡਿਆ ਸੀ ਉਤੋਂ ਜ਼ਿਆਦਾ ਹੋ ਜੇ, Double ਹੋ ਜੇ। ਸੋ ਇਹ ਜਿਹੜਾ ਤਰੀਕਾ ਆ, ਇਹਦੇ ਵਿੱਚ ਟਾਈਮ ਵੀ ਘੱਟ ਲੱਗਣਾ ਤੇ ਸਟਾਕ ਵੀ ਤੁਹਾਡਾ Double ਹੋ ਜਾਊਗਾ ਤੇ ਸਰਲ ਤਰੀਕਾ ਹੈ। ਤੁਹਾਨੂੰ ਇਹ ਨਹੀਂ ਦੇਖਣ ਦੀ ਲੋੜ ਕਿ ਕੰਪਨੀ ਕੀ ਬਣਾਉਂਦੀ ਆ ਤੇ ਉਹਦਾ ਇਹ ਸੋਚਣ ਦੀ ਲੋੜ ਨਹੀਂ ਕਿ ਅੱਜ ਉਹਦਾ ਫਿਊਚਰ ਕੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕੀ ਰਹਿ ਸਕਦਾ। ਸੋ ਇਹ ਸਾਰੀਆਂ ਚੀਜ਼ਾਂ ਸੋਚਣ ਦੀ ਜਾਂ ਫਿਰ ਕੰਪਨੀ ਦੇ ਬਾਰੇ ਰਿਸਰਚ ਕਰਨ ਦੀ ਕਿ ਕੰਪਨੀ ਦਾ ਹੁਣ ਕੀ ਚੱਲਣ ਡਿਆ, ਕਿਹੜੇ ਨਿਊਜ਼ ਆਉਣ ਡਿਆ, ਕੀ ਕੀ ਹੋਣ ਡਿਆ ਆ, ਕਿਹੜੀਆਂ ਨਵੀਆਂ ਚੀਜ਼ਾਂ ਲੈ ਕੇ ਆਉਣ ਡਿਆ, ਇਹ ਸਾਰਾ ਕੁਝ ਦੇਖਣ ਦੀ ਲੋੜ ਨਹੀਂ ਗੀ। ਸਿਰਫ ਤੁਸੀਂ ਦੇਖਣਾ ਚਾਰਟ। ਜਿਵੇਂ ਨਿਫਟੀ, ਬੈਂਕ ਨਿਫਟੀ ਟ੍ਰੇਡ ਆਪਾਂ ਕਰਦੇ ਹਾਂ, ਚਾਰਟ ਦੇਖਦੇ ਹਾਂ, ਕੋਈ ਕੈਂਡਲ ਸਟਿਕ ਪੈਟਰਨ ਬਣਦਾ, ਉਹਦੇ ਅਕੋਰਡਿੰਗ ਆਪਾਂ ਟ੍ਰੇਡ ਕਰਦੇ ਹਾਂ। ਉਸੇ ਤਰ੍ਹਾਂ ਆਪਾਂ ਚਾਰਟ ਦੇਖਣਾ ਹੈ ਤੇ ਉਹਦੇ ਅਕੋਰਡਿੰਗ ਆਪਾਂ ਇਹਦੇ ਵਿੱਚ ਟ੍ਰੇਡ ਕਰਨੀ ਆ। ਟ੍ਰੇਡ ਲਾ ਲਓ ਤੁਸੀਂ, Investing ਲਾ ਲਓ। Investing ਹੋ ਗਈ ਕਿਉਂਕਿ ਇਹਦੇ ਵਿੱਚ ਆਪਾਂ ਇੱਕ ਸਾਲ ਡੇਢ ਸਾਲ ਤੱਕ ਰਹਿਣਾ ਹੁੰਦਾ ਹੈ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਦੇਖੋ ਟਾਈਮ ਫਰੇਮ ਦੀ ਆਪਾਂ ਗੱਲ ਕਰਦੇ ਹਾਂ। ਤੁਹਾਡੇ ਸਾਹਮਣੇ ਸਟਾਕ ਖੋਲ੍ਹਿਆ ਹੋਇਆ ਬਜਾਜ ਆਟੋ। ਛੇ ਮਹੀਨੇ ਦਾ ਟਾਈਮ ਫਰੇਮ ਆਪਾਂ ਇਹਦੇ ਵਿੱਚ ਇਸਤੇਮਾਲ ਕਰਨਾ। ਛੇ ਮਹੀਨੇ ਦਾ ਟਾਈਮ ਫਰੇਮ, ਛੇ ਮਹੀਨੇ ਦੇ ਟਾਈਮ ਫਰੇਮ ਤੇ ਆਪਾਂ ਦੇਖਣਾ ਪੁਰਾਣਾ ਬ੍ਰੇਕਆਊਟ, ਕੋਈ ਇਦਾਂ ਦਾ ਰੈਜ਼ਿਸਟੈਂਸ ਜਿਹਦੇ ਕੋਲ ਸਟਾਕ ਬਾਰ-ਬਾਰ ਆਇਆ ਪਰ ਉਹਨੂੰ ਬ੍ਰੇਕਆਊਟ ਨਹੀਂ ਕਰ ਪਾਇਆ। ਜਿੱਦਾਂ ਦੇਖੋ ਆ ਬਜਾਜ ਆਟੋ ਦੇ ਵਿੱਚ ਪਹਿਲੀ ਵਾਰ ਜਦੋਂ ਇਹਦੇ ਕੋਲ ਆਇਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਆਇਆ ਸੀ ਤੇ ਇਹਦਾ ਜਦੋਂ ਬ੍ਰੇਕਆਊਟ ਕੀਤਾ ਇਹਨੇ ਦੋ ਹਜ਼ਾਰ ਤੇਈ ਦੇ ਵਿੱਚ ਕੀਤਾ, ਦੋ ਸਾਲ ਬਾਅਦ, ਮਤਲਬ ਦੋ ਸਾਲ ਪੁਰਾਣਾ ਇਹ ਰੈਜ਼ਿਸਟੈਂਸ ਸੀ ਜਿਹਦਾ ਬ੍ਰੇਕਆਊਟ ਹੋਇਆ। ਸੋ ਜਿਹੜਾ ਰੈਜ਼ਿਸਟੈਂਸ ਤੁਹਾਡਾ ਨਾ ਉਹ ਹੋਣਾ ਚਾਹੀਦਾ ਪੁਰਾਣਾ, ਇੰਨਾ ਪੁਰਾਣਾ ਹੋਣਾ ਚਾਹੀਦਾ, ਮਤਲਬ ਘੱਟੋ ਘੱਟ ਡੇਢ ਸਾਲ ਵੱਧ, ਘੱਟੋ ਘੱਟ ਡੇਢ ਸਾਲ, ਵੱਧ ਤੋਂ ਵੱਧ ਤੁਸੀਂ ਲਾ ਲਓ ਜਿੰਨਾ ਮਰਜ਼ੀ ਪੁਰਾਣਾ ਹੋਵੇ। ਜਿੰਨਾ ਜ਼ਿਆਦਾ ਪੁਰਾਣਾ ਹੋਊਗਾ ਓਨਾ ਉਹਦੇ ਵਿੱਚ ਵੱਡਾ ਮੂਵਮੈਂਟ ਆਊਗਾ। ਸੋ ਇਹ ਜਿਹੜਾ ਸੀ ਆਪਣਾ ਦੋ ਸਾਲ ਪੁਰਾਣਾ ਸੀ, ਬ੍ਰੇਕਆਊਟ ਹੋਇਆ, ਛੇ ਮਹੀਨੇ ਦੇ ਕੈਂਡਲ ਨੇ ਉੱਤੇ ਕਲੋਜ਼ ਕੀਤਾ। ਛੇ ਮਹੀਨੇ ਦੇ ਕੈਂਡਲ ਨੇ ਜਦੋਂ ਉੱਤੇ ਕਲੋਜ਼ ਕੀਤਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਨੀ ਹੁੰਦੀ ਆ। ਸਟਾਪ ਲਾਸ ਆਪਾਂ ਇਸੇ ਕੈਂਡਲ ਦਾ ਲੋ ਲਾ ਸਕਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਜਿੰਨੇ ਪ੍ਰਾਈਸ ਤੇ ਆਪਾਂ ਐਂਟਰੀ ਕੀਤੀ ਆ ਇੰਨਾ ਹੀ ਹੋਰ ਆਪਾਂ ਇਹਦੇ ਵਿੱਚ ਟਾਰਗੇਟ ਲੈਣਾ। ਜਿਵੇਂ ਦੇਖੋ ਇਹਦੇ ਵਿੱਚ ਛਿਆਲੀ ਸੌ ਚੁਰੰਜਾ ਰੁਪਏ ਤੇ ਆਪਾਂ ਐਂਟਰੀ ਕੀਤੀ ਆ, ਸੋ ਇਹਦਾ Double ਜੋੜ ਦਿਓ, ਛਿਆਲੀ ਸੌ ਚੁਰੰਜਾ ਤੇ ਛਿਆਲੀ ਸੌ ਚੁਰੰਜਾ ਕਿੰਨੇ ਬਣ ਜਾਂਦੇ ਆ, ਬਾਨਵੇਂ ਸੌ ਦੇ ਆਸ-ਪਾਸ ਬਣ ਜਾਂਦੇ ਆ। ਸੋ ਦੇਖੋ ਇੱਥੇ ਜਾ ਕੇ ਆਪਣਾ ਟਾਰਗੇਟ ਪੂਰਾ ਹੋ ਜਾਂਦਾ ਤੇ ਕੇਵਲ ਇੱਕ ਸਾਲ ਦੇ ਵਿੱਚ ਵਿੱਚ, ਛੇ ਮਹੀਨੇ ਦਾ ਆਹ ਕੈਂਡਲ ਹੈ ਤੇ ਛੇ ਮਹੀਨੇ ਦਾ ਆਹ ਕੈਂਡਲ ਹੈ, ਕੇਵਲ ਇੱਕ ਸਾਲ ਦੇ ਵਿੱਚ ਵਿੱਚ ਸਟਾਕ Double ਹੋ ਗਿਆ। ਤੇ ਹੋਰ ਵੀ ਬਹੁਤ ਸਾਰੇ ਐਗਜ਼ਾਮਪਲ ਹੈ, ਜਿਸ ਤਰ੍ਹਾਂ ਸੀਏਟ ਦੀ ਆਪਾਂ ਗੱਲ ਕਰਦੇ ਹਾਂ, ਸੀਏਟ ਦੇ ਵਿੱਚ ਵੀ ਤੁਸੀਂ ਦੇਖ ਲਓ ਇਹੋ ਚੀਜ਼ ਹੋਈ ਸੀ। ਸੀਏਟ ਦੇ ਵਿੱਚ ਦੋ ਸੌ ਬਾਹਠ ਜਿਹੜਾ ਲੈਵਲ ਸੀ ਨਾ, ਇਹਦਾ ਬ੍ਰੇਕਆਊਟ ਹੋਇਆ ਸੀ ਆਪਣਾ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਇਆ ਸੀ ਇਹ ਬ੍ਰੇਕਆਊਟ। ਤੇ ਉਸ ਤੋਂ ਪਹਿਲਾਂ ਜੇ ਆਪਾਂ ਦੇਖੀਏ ਤੇ ਇਹ ਪਹਿਲੀ ਵਾਰ ਇਹਦੇ ਕੋਲ ਆਇਆ ਸੀ ਆਪਣਾ ਦੋ ਹਜ਼ਾਰ ਸੱਤ ਦੇ ਵਿੱਚ ਤੇ ਦੋ ਹਜ਼ਾਰ ਤੇਰਾਂ 'ਚ ਬ੍ਰੇਕਆਊਟ ਹੋਇਆ ਸੀ, ਛੇ ਸਾਲ ਪੁਰਾਣਾ ਬ੍ਰੇਕਆਊਟ ਸੀ। ਸੋ ਜਿੰਨਾ ਜ਼ਿਆਦਾ, ਜਿਵੇਂ ਮੈਂ ਕਹਿਣ ਡਿਆ ਨਾ, ਜਿੰਨਾ ਜ਼ਿਆਦਾ ਪੁਰਾਣਾ ਬ੍ਰੇਕਆਊਟ ਹੋਊਗਾ ਉਨਾ ਜ਼ਿਆਦਾ ਉਹਦੇ ਵਿੱਚ ਤਗੜਾ ਮੋਮੈਂਟਮ ਆਊਗਾ। ਹੁਣ ਇਹਦੇ ਵਿੱਚ ਦੇਖੋ ਛੇ ਸਾਲ ਪੁਰਾਣਾ ਬ੍ਰੇਕਆਊਟ ਸੀ ਤੇ ਹੁਣ ਤੱਕ ਇਹ ਦੇਖੋ ਉੱਤੇ ਚੱਲਣ ਡਿਆ ਹੈ। ਦੋ ਸੌ ਬਾਹਠ ਦਾ ਬ੍ਰੇਕਆਊਟ ਹੋਇਆ ਸੀ ਤੇ ਹੁਣ ਦੇਖੋ ਕਿੱਥੇ ਚੱਲਣ ਡਿਆ, ਤਿੰਨ ਹਜ਼ਾਰ ਤੋਂ ਉੱਤੇ ਚੱਲਣ ਡਿਆ। ਸੋ ਇਹ ਆ ਤੇ ਬਜਾਜ ਆਟੋ ਤਾਂ ਬਹੁਤ ਤਗੜਾ ਐਗਜ਼ਾਮਪਲ ਆ। ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਲੇਟੈਸਟ, ਤੇ ਹੁਣ ਹੀਰੋ ਮੋਟੋਕਾਰਪ ਦੇ ਵਿੱਚ ਵੀ ਸੇਮ ਇਹੋ ਚੀਜ਼ ਹੋਈ ਆ। ਹੀਰੋ ਮੋਟੋਕਾਰਪ ਦੇ ਵਿੱਚ ਤੁਸੀਂ ਦੇਖ ਲਓ, ਇਹਦੇ ਵਿੱਚ ਆਪਣਾ ਚਾਰ ਹਜ਼ਾਰ ਛਿਆਸੀ ਦਾ ਪੁਰਾਣਾ ਬ੍ਰੇਕਆਊਟ ਹੋਇਆ। ਇਹ ਜੇ ਆਪਾਂ ਗੱਲ ਕਰੀਏ ਤੇ ਇੱਥੋਂ ਸ਼ੁਰੂ ਕਰਦੇ ਹਾਂ। ਸੋ ਇਹ ਦੇਖੋ ਆਪਣਾ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸੋਲਾਂ ਤੇ ਹੁਣ ਆਪਣਾ ਬ੍ਰੇਕਆਊਟ ਹੋਇਆ ਦੋ ਹਜ਼ਾਰ ਤੇਈ ਜੁਲਾਈ ਦੇ ਵਿੱਚ ਹੋਇਆ। ਸੋ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਤੇਈ ਮਤਲਬ ਕਿ ਸੱਤ ਸਾਲ ਪੁਰਾਣਾ ਬ੍ਰੇਕਆਊਟ ਹੈ ਇਹਦੇ ਵਿੱਚ ਵੀ। ਸੋ ਇਹਦੇ ਵਿੱਚ ਵੀ ਇੱਕ ਤਗੜਾ ਮੋਮੈਂਟਮ ਦੇਖਣ ਨੂੰ ਮਿਲੂਗਾ ਤੇ ਆਲਰੇਡੀ ਦੋ ਹਜ਼ਾਰ ਰੁਪਈਆ ਪਲੱਸ ਕਰ ਚੁੱਕਾ ਆ ਤੇ ਅੱਠ ਹਜ਼ਾਰ ਤਿੰਨ Double ਹੋ ਜਾਣਾ, Double ਤੋਂ ਵੀ ਉੱਤੇ ਜਾਊਗਾ। ਸੋ ਇਹ ਚੀਜ਼ ਆ, ਜੇ ਤੁਸੀਂ Investing ਕਰਨੀ ਹੈ ਸਭ ਤੋਂ ਵਧੀਆ ਤਰੀਕਾ ਇਹ ਆ, ਸਿਰਫ ਟੈਕਨੀਕਲ ਦੇਖੋ, ਚਾਰਟ ਦੇਖੋ, ਚਾਰਟ ਤੇ ਛੇ ਮਹੀਨੇ ਦਾ ਟਾਈਮ ਫਰੇਮ ਕਰਕੇ ਤੇ ਪੁਰਾਣੇ ਬ੍ਰੇਕਆਊਟ ਲੱਭੋ ਸਟਾਕ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪੁਰਾਣੇ ਬ੍ਰੇਕਆਊਟ ਹੋਣ ਡੇ ਆ ਡੇਢ ਸਾਲ, ਦੋ ਸਾਲ ਜਾਂ ਫਿਰ ਉਸ ਤੋਂ ਵੀ ਪੁਰਾਣੇ ਬ੍ਰੇਕਆਊਟ ਆ ਜਿਨ੍ਹਾਂ ਦੇ ਵਿੱਚ ਹੋ ਚੁੱਕੇ ਆ ਤੇ ਛੇ ਮਹੀਨੇ ਦਾ ਕੈਂਡਲ ਉੱਤੇ ਕਲੋਜ਼ ਕਰ ਚੁੱਕਾ, ਉਹਨਾਂ ਦੇ ਵਿੱਚ ਤੁਸੀਂ ਐਂਟਰੀ ਕਰਕੇ ਲੰਮੇ ਸਮੇਂ ਵਾਸਤੇ Investing ਕਰ ਸਕਦੇ ਹੋ ਤੇ ਤੁਹਾਡਾ ਜਿਹੜਾ ਸਟਾਕ ਆ ਕੇਵਲ ਇੱਕ ਸਾਲ ਤੋਂ ਲੈ ਕੇ ਡੇਢ ਸਾਲ ਦੇ ਵਿੱਚ ਵਿੱਚ Double ਹੋ ਜਾਊਗਾ। ਸੋ ਇਹ ਬਹੁਤ ਵਧੀਆ ਤਰੀਕਾ ਤੇ ਪਰਸਨਲੀ ਵੀ ਮੈਂ ਇਸ ਤਰੀਕੇ ਨੂੰ ਇਸਤੇਮਾਲ ਕਰਦਾ ਹਾਂ। ਤੇ ਜਦੋਂ ਛੇ ਮਹੀਨੇ ਦਾ ਇੱਕ ਕੈਂਡਲ ਖਤਮ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੇ Stocks ਹੁੰਦੇ ਮੈਂ Twitter ਤੇ ਵੀ ਪ੍ਰੋਵਾਈਡ ਕਰਦਾ ਰਹਿੰਦਾ। ਸੋ Twitter ਤੇ ਵੀ ਤੁਸੀਂ ਜੁੜ ਜਾਓ, ਕਿਉਂਕਿ ਉੱਥੇ ਵੀ ਆਪਾਂ ਛੇ ਮਹੀਨੇ ਬਾਅਦ ਜਦੋਂ ਕੈਂਡਲ ਖਤਮ ਹੁੰਦਾ ਉੱਥੇ ਵੀ ਆਪਾਂ ਪ੍ਰੋਵਾਈਡ ਕਰਦੇ ਰਹਿੰਦੇ ਜਿਹੜੇ ਜਿਹੜੇ Stocks ਦੇ ਵਿੱਚ ਇਹ ਤਰੀਕਾ ਬਣਿਆ ਹੁੰਦਾ ਹੈ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ।